ਪਰੇਸ਼ਾਨੀ ਜੀ ਇੰਨੀ ਆ ਵੀ ਇਹਦੇ ਨਾਲੋਂ ਸਾਨੂੰ ਜੇਲ੍ਹ ਕੱਟਣੀ ਸੌਖੀ ਆ ਤੇ ਇੱਥੇ ਬਹਿਣਾ ਔਖਾ ਮੱਛਰ ਦੇ ਵਿੱਚ। ਖਾ ਗਿਆ ਮੱਛਰ ਤੇ ਜਿਹੜੀ ਕਣਕ ਮਾੜੀ ਮੋਟੀ ਉਹ ਖਿਲਰੀ, ਕੋਈ ਲੋਕ ਚੁੱਕੀ ਜਾਂਦੇ ਨੇ, ਕੋਈ ਉਂਝ ਭਿੱਜਦੀ ਫਿਰਦੀ ਆ। ਦੁਖੀ ਹੋਏ ਬੈਠੇ ਆ। ਇਹ ਵਿਕੇਗੀ ਤਾਂ ਸਾਡਾ ਖਹਿੜਾ ਛੁੱਟਣਾ, ਨਹੀਂ ਤੇ ਗੱਲ ਨਹੀਂ ਬਣਦੀ।
ਹੁਣ ਟਰੱਕ ਸਵੇਰੀ ਲੱਦੇ ਆ, ਗਿੱਲੇ ਲੱਦ ਰਹੇ ਆ ਵੀ ਜਿਹੜੀ ਜ਼ਿਮੀਂਦਾਰ ਕੀ ਫਸਲ ਆ, ਉਹ ਤਾਂ ਜੇ ਮਾੜੀ ਜਿਹੀ ਨਰਮ ਜੀ ਆ, ਮਾੜੀ ਜਿਹੀ ਵੀ, ਤਾਂ ਵੀ ਕਹਿੰਦਾ ਨਰਮ ਆ। ਜਿਹੜੀ ਅੱਜ ਤਾਂ ਰਾਤ ਬਾਰਿਸ਼ ਪਈ ਆ, ਇੰਨੀ ਚੂਰੇ ਆ, ਥੱਲੇ ਲੱਦ ਰਹੇ ਆ, ਗੋਦਾਮਾਂ ਮਾ ਲੱਗਣ ਲੱਗ ਰਹੇ ਆ।
ਬੁਰਚਰਾ ਇੰਨਾ ਹੀ, ਇੰਨਾ ਬੁਰਚਰਾ ਇੰਨਾ ਕਰਦੇ ਨੇ। ਗਿੱਲੀ ਆਈ ਹੈ।
ਹਾਂ।
10 ਦਿਨ ਮੈਨੂੰ ਪਰਲੀ ਤੇ ਮੈਨੂੰ 5-6 ਦਿਨ ਹੋ ਗਏ ਬੈਠੇ ਨੂੰ।
ਮੈਂ 60 ਕਿੱਲੇ ਦੀ ਖੇਤੀ ਕਰਦਾ।
ਅੱਛਾ, ਇਹ
ਜਦ ਮੇਰਾ ਇਹ ਹਾਲ ਹੈ 60 ਕਿੱਲਿਆਂ ਵਾਲੇ ਦਾ, ਜਦ ਕਿ ਮੈਂ ਆੜ੍ਹਤੀ ਦਾ 1 ਰੁਪਈਆ ਨਹੀਂ ਦੇਣਾ, ਤੇ ਜਿਨ੍ਹਾਂ ਨੇ ਦੇਣੇ ਉਹਨਾਂ ਦਾ ਕੀ ਹਾਲ ਕਰ ਰਹੇ ਹੋਣੇ?
ਤੁਸੀਂ ਵੇਖ ਰਹੇ ਹੋ ਇਸ ਵੇਲੇ Dhart Punjabi Official, ਮੈਂ ਹਾਂ ਵਰਿੰਦਰ ਸਿੰਘ ਕਾਹਲੋਂ। ਜ਼ਿਲ੍ਹਾ ਪਟਿਆਲਾ ਦੇ ਵਿੱਚ ਭੁਨਰਹੇੜੀ ਮੰਡੀ ਦੇ ਹਾਲਾਤ ਤੁਸੀਂ ਇਸ ਵੇਲੇ ਵੇਖ ਰਹੇ ਹੋ। ਇਹ ਕਣਕ ਦੀ ਢੇਰੀ ਹੈ, ਝੋਨਾ ਨਹੀਂ ਹੈ ਜਿਹੜਾ ਇਸ ਵੇਲੇ ਖਿਲਾਰਿਆ ਹੋਇਆ ਹੈ ਤੇ ਇਸ ਫੜ ਦੇ ਵਿੱਚ ਖਿਲਰਿਆ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ 10-10 ਦਿਨ ਉਹਨਾਂ ਨੂੰ ਇਸ ਮੰਡੀ ਦੇ ਵਿੱਚ ਹੋ ਗਏ ਨੇ, ਤਾਂ ਉਹਨਾਂ ਦਾ ਕੀ ਪੁਆਇੰਟ ਆਫ ਵਿਊ ਹੈ, ਕੀ ਉਹ ਕਹਿਣਾ ਚਾਹੁੰਦੇ ਨੇ, ਕਿਹੜੇ ਹਾਲਾਤਾਂ ਦੇ ਵਿੱਚ ਨੇ? ਕਿਉਂਕਿ ਤੁਸੀਂ ਇਹ ਵੇਖਿਆ ਕਿ ਖੁੱਲ੍ਹੇ ਅਸਮਾਨ ਦੇ ਹੇਠਾਂ ਇਹ ਫਸਲ ਪਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਮੀਂਹ ਪੈਣ ਦੇ ਨਾਲ ਕਿਵੇਂ ਕਿਸਾਨ ਦੀ ਜਿਹੜੀ 6 ਮਹੀਨਿਆਂ ਦੀ ਮਿਹਨਤ ਹੈ ਉਹ ਖਰਾਬ ਹੋਈ ਹੈ। ਕੀ ਹਾਲਾਤ ਨੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਰਜਿੰਦਰ ਕੁਮਾਰ।
ਕੀ ਹਾਲਾਤ ਨੇ ਮੰਡੀ ਦੇ ਜੀ?
ਬਹੁਤ ਮੰਦਾ, ਤੁਸੀਂ ਦੇਖ ਰਹੇ ਆ ਜੀ, ਕਿਹੜਾ ਮੰਦਾ ਹੀ ਹਾਲ ਆ ਬਸ।
ਕਿੰਨੇ ਦਿਨ ਹੋ ਗਏ ਤੁਹਾਨੂੰ?
ਮੈਨੂੰ ਤਾਂ ਹੋ ਗਏ 6 ਦਿਨ।
ਅੱਛਾ।
ਇਹ ਉਹ 14 ਦਿਨਾਂ ਕੀ ਪਈ ਆ।
ਭੁਨਰਹੇੜੀ ਦੀ ਮੰਡੀ ਦੇ ਵਿੱਚ ਦੇ ਇਸ ਵੇਲੇ ਦੇ ਹਾਲਾਤ ਨੇ। 10 ਦਿਨਾਂ ਤੋਂ ਕਿਸਾਨ ਇੱਥੇ ਪਰੇਸ਼ਾਨ ਨੇ, ਆਪਣੀਆਂ ਢੇਰੀਆਂ ਦੇ ਉੱਤੇ ਰਾਤਾਂ ਕੱਟਣ ਦੇ ਲਈ ਮਜਬੂਰ ਨੇ। ਇੱਕ ਕਿਸਾਨ ਬਜ਼ੁਰਗ ਸਾਡੇ ਨਾਲ ਨੇ। ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੂੰ ਇਸ ਹਾਲਤ ਦੇ ਵਿੱਚ ਮੰਡੀ ਦੇ ਵਿੱਚ ਆਪਣੀ ਢੇਰੀ ਦੀ 10 ਦਿਨਾਂ ਤੋਂ ਲਗਾਤਾਰ ਰਾਖੀ ਰੱਖਣੀ ਪੈ ਰਹੀ ਹੈ। ਤਾਂ ਜਾਣਦੇ ਹਾਂ ਉਹਨਾਂ ਨੂੰ ਕਿ ਕਿਸ ਤਰੀਕੇ ਦੇ ਨਾਲ ਉਹ ਪਰੇਸ਼ਾਨੀ ਦੇ ਵਿੱਚ ਨੇ।
ਪਰੇਸ਼ਾਨੀ ਜੀ ਇੰਨੀ ਆ ਵੀ ਇਹਦੇ ਨਾਲੋਂ ਸਾਨੂੰ ਜੇਲ੍ਹ ਕੱਟਣੀ ਸੌਖੀ ਆ ਤੇ ਇੱਥੇ ਬਹਿਣਾ ਔਖਾ ਮੱਛਰ ਦੇ ਵਿੱਚ। ਖਾ ਗਿਆ ਮੱਛਰ ਤੇ ਜਿਹੜੀ ਕਣਕ ਮਾੜੀ ਮੋਟੀ ਉਹ ਖਿਲਰੀ, ਕੋਈ ਲੋਕ ਚੁੱਕੀ ਜਾਂਦੇ ਨੇ, ਕੋਈ ਉਂਝ ਭਿੱਜਦੀ ਫਿਰਦੀ ਆ। ਦੁਖੀ ਹੋਏ ਬੈਠੇ ਆ। ਇਹ ਵਿਕੇਗੀ ਤਾਂ ਸਾਡਾ ਖਹਿੜਾ ਛੁੱਟਣਾ, ਨਹੀਂ ਤੇ ਗੱਲ ਨਹੀਂ ਬਣਦੀ।
ਇਹ ਕੀ ਦਿੱਕਤ ਹੈ, ਕਿਉਂ ਨਹੀਂ ਵਿਕ ਰਹੀ ਬਾਪੂ ਜੀ?
ਇਹ ਪਤਾ ਨਹੀਂ ਪ੍ਰਸ਼ਾਸਨ ਦੀ ਕੋਈ ਕਮਜ਼ੋਰੀ ਆ ਜਿਹਦੇ ਵਿੱਚ ਉਹ ਲੈਣ ਨਹੀਂ ਡੇ। ਸਾਡੀ ਆੜ੍ਹਤ ਦੇ ਉੱਤੇ ਇੱਕ ਦਾਣਾ ਨਹੀਂ ਵਿਕਣ ਡਿਆ, ਬਾਕੀ ਸਾਰੇ ਉਹਦੇ ਕੋਲ ਭਰ ਗਏ ਨੇ।
ਇਹ ਬੜਾ ਨਾ ਕਿਸਾਨਾਂ ਵੱਲੋਂ ਇੱਕ ਇਲਜ਼ਾਮ ਲਗਾਇਆ ਜਾ ਰਿਹਾ ਕਿ ਕੁਝ ਆੜ੍ਹਤੀਆਂ ਨੂੰ ਛੱਡ ਕੇ ਦੂਜੇ ਆੜ੍ਹਤੀਆਂ ਦੇ ਕੋਲ 15-15 ਹਜ਼ਾਰ ਕੱਟਾ ਹੈ ਜਿਹੜਾ ਉਹ ਭਰ ਦਿੱਤਾ ਗਿਆ ਤੇ ਕਿਤੇ 1500 ਵੀ ਨਹੀਂ ਭਰਿਆ।
ਉਹਨਾਂ ਦੀ ਤਾਂ 16-16 ਡਿਗਰੀ ਦੀ ਵੀ ਭਰੀ ਜਾਂਦੀ ਏ, ਸਾਡੀ 12-13 ਦੀ ਵੀ ਨਹੀਂ ਭਰਦੇ।
ਸਾਨੂੰ ਤਾਂ 12 12 13 ਵੀ ਆ ਕਿਸੇ ਦੀ ਤਾਂ ਹਵਾ ਨਾਲ ਤਾਂ ਇਹ ਕੁਦਰਤੀ ਆ ਜਿਹੜੀ ਮੱਛਰ ਜਿਹੜਾ ਵਾ, ਇਹ ਨੇਚਰਲੀ ਤੌਰ ਦੇ ਉੱਤੇ ਹਵਾ ਕਰਕੇ ਆ ਜਿਹੜਾ 1-2 ਡਿਗਰੀ ਵੱਧਦਾ ਹੈ। ਤੇ ਸਾਡਾ ਤੇ ਕੋਈ ਕਸੂਰ ਨਹੀਂ ਗਾ, ਸਾਨੂੰ ਜਿਹੜੀ ਸਜ਼ਾ ਦਿੱਤੀ ਜਾ ਰਹੀ ਹੈ ਕਿਉਂ ਦਿੰਦਾ ਆ ਦਿੰਦੇ ਨੇ, ਕੋਈ ਸਾਨੂੰ ਸਮਝ ਨਹੀਂ ਆਉਂਦੀ। ਪ੍ਰਸ਼ਾਸਨ ਦੀ ਗਲਤੀ ਆ ਜਾਂ ਸਾਡੀ ਗਲਤੀ ਆ ਵੀ ਅਸੀਂ ਫਸਲ ਪੈਦਾ ਕਰਦੇ ਆ। ਹਾਂਜੀ।
ਬਿਲਕੁਲ, ਤਾਂ ਮੌਸਮ ਵੀ ਖਰਾਬ ਹੋਇਆ ਹੈ ਜਿਹੜਾ, ਇਹ ਵੀ ਫਿਕਰ ਹੈ ਕਿ ਮੰਡੀ ਦੇ ਵਿੱਚ ਲਿਆਂਦੀ ਫਸਲ ਹੈ ਜਿਹੜੀ, ਉਹ ਮੀਂਹ ਦੇ ਨਾਲ ਵੀ ਕਾਫੀ ਜ਼ਿਆਦਾ ਖਰਾਬ ਹੋਈ ਹੈ।
ਹੋਈ ਹੈ ਜੀ, ਇਹਦੇ ਹੋਣੀ ਆ। ਦੇਖੋ ਹੁਣ ਮੌਸਮ ਵੀ ਅੱਜ 9 ਦਿਨ ਹੋ ਗਏ ਨੇ ਪੁਰਾ ਵਗਦੇ ਨੂੰ, ਇਹਦੇ ਨਾਲ 2-3 ਡਿਗਰੀ ਦਾ ਮੋਚਰ ਆਪਣੇ ਆਪ ਵਧੀ ਜਾ ਰਿਹਾ ਹੈ। ਕਣਕਾਂ ਸੁੱਕੀਆਂ ਨੇ, ਇੱਕ ਦਾਣਾ ਵੀ ਨਹੀਂ ਗਾ ਵੀ ਨਰਮ ਹੋਵੇ ਜਾਂ ਕੋਈ ਗਿੱਲਾ ਹੋਵੇ। ਤੇ ਇਹਦਾ ਹੁਣ ਸਰਕਾਰ ਦਾ ਕੰਮ ਆ ਲੈਣਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤੇ ਆਨੇ ਵੀ ਸਾਡੇ ਦਾਣੇ ਤੋਲੇ ਜਾਣ ਤੇ ਸਾਡੀ ਜਾਨ ਛਡਾਈ ਜਾਵੇ ਜ਼ਿਮੀਂਦਾਰੇ ਦੀ, ਕਿ ਅਸੀਂ ਹੋਰ ਵੀ ਕੋਈ ਕੰਮ ਕਰਨ ਵਾਲੇ ਬਣੀਏ। ਹਾਂਜੀ, ਇੱਥੇ ਮੱਛਰ ਤੋਂ ਬਚੀਏ, ਮਾਰਤਾ ਸਾਨੂੰ ਤਾਂ ਇਹਨਾਂ ਨੇ।
ਕਿਸਾਨ ਕਹਿ ਰਹੇ ਨੇ ਕਿ ਇਹ ਪਰੇਸ਼ਾਨੀ ਕਰਕੇ ਜਿਹੜੇ ਨਵੇਂ ਮੁੰਡੇ ਨੇ ਅਗਲੇ, ਉਹ ਕਹਿੰਦੇ ਅਸੀਂ ਖੇਤੀ ਨਹੀਂ ਕਰਨੀ, ਅਸੀਂ ਬਾਹਰ ਜਾਣਾ ਹੈ।
ਦੁਖੀ ਹੋ ਗਿਆ ਜੀ ਉਹ ਤੇ ਇੱਥੇ ਉਹ ਆਂਦੇ ਇਹਨੂੰ ਛੱਡ ਕੇ ਆ ਜਾਓ, ਦੇ ਦਿਓ ਇਹਨਾਂ ਨੂੰ ਜੋ ਇਹਨਾਂ ਦਾ ਢਿੱਡ ਭਰ ਜਾਣ, ਸਰਕਾਰ ਦਾ ਵੀ ਤੇ ਆੜ੍ਹਤੀਆਂ ਦਾ ਵੀ। ਤੇ ਸਾਡੇ ਕੋਲੋਂ ਨਹੀਂ ਕੰਜਰਖਾਨਾ ਹੁੰਦਾ, ਅਸੀਂ ਤੇ ਖਾਣ ਖੂਣ ਜੋਗੀ ਆਪਣੀ ਕਰ ਲਾਂਗੇ ਤੇ ਵਾਧੂ।
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇੱਥੇ ਮੰਡੀ ਦੇ ਵਿੱਚ, ਤੁਸੀਂ ਵੇਖ ਰਹੇ ਹੋ। ਕਿਸਾਨ ਇੱਕ ਹੋਰ ਸਾਡੇ ਨਾਲ ਨੇ। ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਹੋ?
ਵੀਰ ਜੀ, ਮੈਂ ਵੀ ਅੱਜ 5-6 ਦਿਨਾਂ ਤੋਂ ਇੱਥੇ ਹੀ ਮੰਡੀ 'ਚ ਹੀ ਹਾਂ। ਰਾਤ ਨੂੰ ਮੱਛਰ ਬਹੁਤ ਜ਼ਿਆਦਾ ਹੈ, ਇੱਕ ਬੇਮੌਸਮੀ ਬਾਰਿਸ਼ ਪਈ ਜਾਂਦੀ ਏ, ਫਿਕਰ ਹੈ ਕਿ ਦਾਣੇ ਹੀ ਨਾ ਖਰਾਬ ਹੋ ਜਾਣ ਕੋਈ, ਨਾ ਵਿਕ ਹੀ ਨਹੀਂ ਰਿਹਾ ਜੀ, 6-7 ਦਿਨਾਂ ਤੋਂ ਤੋਲ ਹੀ ਨਹੀਂ ਰਿਹਾ ਜੀ।
ਇਹ ਕੀ ਵਜ੍ਹਾ ਹੈ ਕਿ ਦੂਜੇ ਫੜਾਂ ਤੇ ਕਹਿ ਰਹੇ ਨੇ ਕਿ ਬਹੁਤ ਜ਼ਿਆਦਾ ਮਾਲ ਤੋਲ ਦਿੱਤਾ ਗਿਆ ਤੇ ਕੁਝ ਜਿਹੜੇ ਛੋਟੇ ਫੜ ਨੇ, ਛੋਟੇ ਆੜ੍ਹਤੀ ਨੇ, ਉਹਨਾਂ ਦਾ ਵਿਤਕਰਾ ਕੀਤਾ ਜਾ ਰਿਹਾ?
ਹਾਂ ਜੀ, ਇਹ ਬਿਲਕੁਲ ਸਹੀ ਗੱਲ ਹੈ ਵੀ 1500 ਕੱਟਾ ਅਜੇ ਭਰਿਆ ਗਿਆ ਹੈ, ਇਹਨਾਂ ਨਾਲ ਕੋਈ ਵਿਤਕਰਾ ਹੋਇਆ ਹੈ ਐਤਕੀ, ਛੋਟੇ ਆੜ੍ਹਤੀਆਂ ਨਾਲ ਵੀ ਕੋਈ ਵਿਤਕਰਾ ਹੋਇਆ ਹੈ, ਵੀ ਇਹ ਕੰਮ ਨਹੀਂ ਹੋਣਾ ਚਾਹੀਦਾ।
ਤਾਂ ਇਹ ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਮੰਡੀ ਦੇ ਹਾਲਾਤ ਇਸ ਤਰੀਕੇ ਦੇ ਨੇ, ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਨੇ। ਕਈ ਕਈ ਦਿਨਾਂ ਤੋਂ ਆਪਣੇ ਘਰਾਂ ਦੇ ਕੰਮ ਛੱਡ ਕੇ ਕਿਸਾਨ ਮੰਡੀਆਂ ਦੇ ਵਿੱਚ ਆਪਣੀ ਫਸਲ ਦੀ ਰਾਖੀ ਕਰ ਰਹੇ ਨੇ, ਮੱਛਰਾਂ ਦੇ ਵਿੱਚ ਰੁਲ ਰਹੇ ਨੇ। ਤਾਂ ਇਸ ਸਾਰੀ ਚੀਜ਼ ਦਾ ਹੈ ਜਿਹੜਾ ਪ੍ਰਸ਼ਾਸਨ ਨੂੰ ਨੋਟਿਸ ਲਿਆ ਜਾਣਾ ਚਾਹੀਦਾ ਹੈ, ਲੋਕ ਨੁਮਾਇੰਦਿਆਂ ਨੂੰ ਹੈ ਜਿਹੜਾ ਇਸ ਬਾਰੇ ਸੋਚਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਲੋਕਾਂ ਦੇ ਲਈ ਅਕਾਊਂਟੇਬਲ ਰਹਿਣਾ ਹੈ, ਉਹਨਾਂ ਨੇ ਵੋਟਾਂ ਲੈਣੀਆਂ ਨੇ, ਉਹਨਾਂ ਦਾ ਫੇਸ ਦੁਬਾਰਾ ਪਬਲਿਕ ਦੇ ਵਿੱਚ ਜਾਣਾ ਹੈ। ਬਿਊਰੋਕਰੈਟਸ ਜਿਹੜੇ ਨੇ ਉਹ ਪਿੱਛੇ ਰਹਿੰਦੇ ਨੇ, ਤਾਂ ਇੱਥੇ ਸਾਰੀ ਇਸ ਚੀਜ਼ ਨੂੰ ਹੈ ਜਿਹੜਾ ਉਹਨਾਂ ਨੂੰ ਸੋਚਣਾ ਚਾਹੀਦਾ ਤੇ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ। ਕਿੰਨੇ ਦਿਨ ਹੋ ਗਏ ਮੰਡੀ 'ਚ ਆਇਆਂ ਨੂੰ?
ਅੱਜ ਹੋ ਗਿਆ ਚੌਥਾ ਦਿਨ।
ਅੱਛਾ ਜੀ।
ਹਾਂਜੀ।
ਕਿਹੜੀ ਢੇਰੀ ਹੈ ਆਪਣੀ?
ਆਹ ਹੈ ਆਪਣੀ।
ਠੀਕ, ਕਿੰਨੇ ਥਾਂ ਦੇ ਵਿੱਚੋਂ ਵਢਾ ਕੇ ਲਿਆਏ ਹੋ?
2.5 ਕਿੱਲੇ।
ਠੀਕ ਹੈ, 2.5 ਕਿੱਲੇ ਹੀ ਫਸਲ ਹੈ ਆਪਣੀ ਸਾਰੀ?
ਹਾਂਜੀ, 2.5।
ਠੀਕ ਹੈ, ਵਿਕ ਕਿਉਂ ਨਹੀਂ ਰਹੀ?
ਕੀ ਪਤਾ ਹੁਣ ਮੀਂਹ ਪੈ ਗਿਆ, ਉਹਦਾ ਬਹਾਨਾ ਪਾਉਂਦੇ ਕਿਸਾਨਾਂ ਦੇ।
ਨਹੀਂ, ਮੀਂਹ ਕੱਲ ਪਿਆ, ਪਹਿਲਾਂ ਕਿਉਂ ਨਹੀਂ ਵਿਕ ਰਹੀ?
ਰੋਕ ਲੱਗੀ ਹੋਈ, ਬਸ ਮਰਜ਼ੀ ਨਾਲ ਲਾਉਂਦੇ ਢੇਰੀਆਂ।
ਅੱਛਾ।
ਹਾਂਜੀ।
ਕਿੰਨੀਆਂ ਕੁ ਢੇਰੀਆਂ ਰੋਜ਼ ਭਰਦੇ ਨੇ ਇੱਥੇ?
ਭਰ ਹੀ ਜਾਂਦੇ ਚਾਰ ਪੰਜ, ਹੋਰ ਕਿੰਨੀਆਂ ਕੁ ਭਰਨੀਆਂ।
ਅੱਛਾ।
ਹਾਂਜੀ।
ਤੁਹਾਨੂੰ ਕੀ ਕਹਿੰਦੇ ਨੇ ਕਿ ਤੁਹਾਡੀ ਕਿਉਂ ਨਹੀਂ ਭਰੀ ਜਾਣੀ?
ਕਹਿੰਦੇ ਇਹ ਭਰਦੇ ਭਰਦੇ ਵੱਡੇ ਜ਼ਿਮੀਂਦਾਰਾਂ ਦੀ ਭਰੀ ਜਾਂਦੇ, ਸਾਡੀ ਭਰਦੇ ਨਹੀਂ ਛੋਟਿਆਂ ਦੀ। ਹਾਂਜੀ।
ਇਹ ਸੱਚਾਈ ਹੈ ਵਕਤ ਦੀ ਕਿ ਛੋਟਾ ਕਿਸਾਨ ਹੈ, ਭਾਵੇਂ ਛੋਟਾ ਆੜ੍ਹਤੀ ਹੈ, ਛੋਟਾ ਦੁਕਾਨਦਾਰ ਹੈ, ਉਸ ਨੂੰ ਮਾਰ ਸਾਰੇ ਪਾਸੇ ਤੋਂ ਪੈ ਰਹੀ ਹੈ।
ਹਾਂਜੀ।
ਤਾਂ ਇੱਥੇ ਤੁਸੀਂ ਹਾਲਾਤ ਵੇਖੋਗੇ ਕਿ ਇਹ ਇਲਜ਼ਾਮ ਕਿਸਾਨਾਂ ਦੇ ਵੱਲੋਂ ਆਮ ਲਗਾਇਆ ਜਾ ਰਿਹਾ ਹੈ ਕਿ ਛੋਟੇ ਆੜ੍ਹਤੀਆਂ ਨੇ ਹਾਲੇ ਤੱਕ ਜਿਹੜਾ ਇਹ ਬਹੁਤ ਘੱਟ ਪ੍ਰੋਕਿਉਰਮੈਂਟ ਕੀਤੀ ਹੈ, ਬਹੁਤ ਘੱਟ ਤੁਲਾਈ ਹੋਈ ਹੈ ਉਹਨਾਂ ਦੇ ਫੜਾਂ ਦੇ ਉੱਤੇ, ਕਿਸੇ ਕੋਲ 1500, ਕਿਸੇ ਕੋਲ 2000, 3000। ਇਹ ਅੰਕੜੇ ਨੇ, ਡਾਟਾ ਤੁਸੀਂ ਚੈੱਕ ਕਰ ਸਕਦੇ ਹੋ 18 ਅਪ੍ਰੈਲ ਤੱਕ ਦੇ। ਤਾਂ ਉੱਥੇ ਹੀ ਤੁਸੀਂ ਇਹ ਵੀ ਵੇਖ ਸਕਦੇ ਹੋ ਕਿ ਦੂਜੇ ਫੜਾਂ ਦੇ ਵਿੱਚ 15-15 ਹਜ਼ਾਰ, 10-10 ਹਜ਼ਾਰ ਜਿਹੜਾ ਕੱਟਾ ਹੈ, ਤੁਲਾਈ ਹੋ ਚੁੱਕੀ ਹੈ। ਤਾਂ ਇਹ ਵਿਤਕਰਾ ਜਿਹੜਾ ਇੱਕ ਕੀਤਾ ਜਾ ਰਿਹਾ, ਇਹ ਵੀ ਵੱਡਾ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਾਇਆ ਜਾ ਰਿਹਾ। ਇਹ ਵਿਤਕਰਾ ਕਿਉਂ ਹੈ ਬਾਪੂ ਜੀ?
ਪਤਾ ਨਹੀਂ ਜੀ, ਸਾਨੂੰ ਕੀ ਪਤਾ, ਅਸੀਂ ਤਾਂ ਸਿੱਧੇ ਜਿਹੇ ਬੰਦੇ ਆ, ਬਸ ਆ ਕੇ ਬਹਿ ਜਾਈਦਾ, ਜਦੋਂ ਤੋਲ ਦੇਣਗੇ ਚਲੇ ਜਾਈਦਾ। ਹਾਂਜੀ।
ਤੇ ਮੰਗ ਕਰਦੇ ਹੋ ਸਰਕਾਰ ਨੂੰ, ਤੁਹਾਡੀ ਸੁਣਵਾਈ ਹੋਣੀ ਚਾਹੀਦੀ ਹੈ?
ਹਾਂਜੀ, ਹਾਂਜੀ।
ਕੀ ਕਹਿੰਦੇ ਹੋ?
ਅਸੀਂ ਕਹਿੰਦੇ ਵੀ ਸਾਡੀ ਸੁਣਾਈ ਵੀ ਕਰੀ ਜਾਏ ਗਰੀਬਾਂ ਦੀ ਜਿਹੜੀ ਹੈਗੀ ਆ। ਤਕੜੇ ਤਕੜੇ ਬੰਦੇ ਫਾਇਦਾ ਉਠਾ ਰਹੇ, ਮਾੜੇ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ। ਹਾਂਜੀ।
ਅੱਜ ਦੀ ਖੇਤੀ ਇਹਨਾਂ ਹਾਲਾਤਾਂ 'ਚ ਪਹੁੰਚ ਚੁੱਕੀ ਹੈ ਕਿ ਕਿਸਾਨ ਨੇ ਜੇਕਰ ਖਾਦ ਲੈਣਾ ਹੁੰਦਾ ਹੈ, ਉਸ ਨੂੰ ਸਿਫਾਰਿਸ਼ ਲਾਉਣੀ ਪੈਂਦੀ ਹੈ, ਡੀਏਪੀ ਲੈਣਾ ਹੁੰਦਾ ਹੈ, ਉਸ ਨੂੰ ਸਿਫਾਰਿਸ਼ ਲਾਉਣੀ ਪੈਂਦੀ ਹੈ, ਜੇ ਉਸ ਦੀ ਫਸਲ ਮੰਡੀ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਸਿਫਾਰਿਸ਼ ਲਾ ਕੇ ਤੁਲਵਾਉਣੀ ਪੈਂਦੀ ਹੈ। ਇਹ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਹ ਅੱਜ ਦੀ ਸੱਚਾਈ ਬਣ ਚੁੱਕੀ ਹੈ। ਇਸੇ ਵਜ੍ਹਾ ਕਰਕੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਖੇਤੀ ਨੂੰ ਛੱਡਣਾ ਚਾਹੁੰਦੇ ਨੇ। ਬਹੁਤ ਸਾਰੇ ਕਿਸਾਨਾਂ ਦੇ ਅਗਲੇ ਪਰਿਵਾਰ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਉਹ ਹੋਰ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਕੋਈ ਨਾ ਕੋਈ ਕਿੱਤਾ ਕਰ ਲੈਣ, ਪਰ ਆਪਣਾ ਜਿਹੜਾ ਇਹ ਪਿਤਾ ਪੁਰਖੀ ਕਿੱਤਾ ਹੈ, ਉਸ ਦੇ ਵਿੱਚੋਂ ਉਹ ਬਾਹਰ ਨਿਕਲਣਾ ਚਾਹੁੰਦੇ ਨੇ, ਕਿਉਂਕਿ ਅੱਜ ਦੇ ਜਿਹੜੇ ਨੌਜਵਾਨ ਨੇ ਇਹ ਸਾਰੀ ਹਰਾਸ਼ਮੈਂਟ ਤੋਂ ਡਰਦੇ ਨੇ ਤੇ ਉਹ ਇੰਨਾ ਜ਼ਿਆਦਾ ਸਹਿਣ ਨਹੀਂ ਕਰ ਸਕਦੇ ਕਿ ਫਸਲ ਨੂੰ ਰਾਖੀ ਦੇ ਵਾਸਤੇ ਮੰਡੀ ਦੇ ਵਿੱਚ ਕਈ ਕਈ ਰਾਤਾਂ ਉਹਨਾਂ ਨੂੰ ਲੰਘਾਉਣੀਆਂ ਪੈਣ। ਰਾਤ ਵੀ ਰਹਿਣਾ ਪੈਂਦਾ ਹੈ?
ਹਾਂਜੀ, ਰਾਤ ਰਹੇ ਆ, ਦੋ ਰਾਤਾਂ ਲੰਘ ਗਈਆਂ। ਅੱਜ ਤੀਜੀ ਰਾਤ, ਪਤਾ ਨਹੀਂ ਹੁਣ ਤੁਲਦੀ ਕਿ ਨਹੀਂ ਤੁਲਦੀ, ਕਿਹੜੇ ਦਾਣੇ ਆ, ਇਹੋ ਹੀ ਦਾਣੇ ਆ।
ਇਹ ਫਸਲ ਦੀ ਤੁਹਾਡੇ ਲਈ ਕੀ ਅਹਿਮੀਅਤ ਹੈ?
ਕੋਈ ਨਹੀਂ, ਸਾਡਾ ਤਾਂ ਅੱਧਾ ਕਰਜ਼ਾ ਨਹੀਂ ਲਹਿੰਦਾ ਬਈ ਜਿਹੜਾ ਵਿਆਜੀ ਚੱਕਿਆ ਹੋਇਆ। ਹਾਂਜੀ।
ਇਹ ਫਸਲ ਹੈ ਜਿਹੜੀ ਕਿਸਾਨ ਦੇ ਲਈ ਬਹੁਤ ਜ਼ਿਆਦਾ ਅਹਿਮੀਅਤ ਰੱਖਣੀ ਹੈ। ਉਸਨੇ ਆਪਣੇ ਸਾਰੇ ਸਾਲ ਦਾ ਖਰਚਾ ਚਲਾਉਣਾ ਹੁੰਦਾ ਹੈ ਇਸੇ ਦੇ ਸਿਰ ਤੋਂ।
ਦਾਣਾ ਫੱਕਾ ਖਾਣਾ ਵੀ ਹੁੰਦਾ, ਖਰਚਾ ਸਾਰੇ ਘਰ ਦਾ, ਸਾਰਾ ਕੁਝ ਬਚਦਾ ਬੁਚਦਾ ਕੁਛ ਨਹੀਂ ਹੈਗਾ।
ਪਰ ਮੰਡੀ ਦੇ ਵਿੱਚ ਜਦੋਂ ਇਸ ਫਸਲ ਦੀ ਕਦਰ ਨਹੀਂ ਪੈਂਦੀ ਤਾਂ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਇਹ ਭਰੋਸਾ ਦਿੱਤਾ ਜਾਂਦਾ ਹੈ ਕਿ ਦਾਣਾ ਦਾਣਾ ਮੰਡੀ ਦੇ ਵਿੱਚੋਂ ਖਰੀਦਿਆ ਜਾਵੇਗਾ, ਤਾਂ ਉੱਥੇ ਹੀ ਕਿਸਾਨ ਜਿਹੜੇ ਨੇ ਕਈ ਕਈ ਰਾਤਾਂ ਤੋਂ ਮੰਡੀਆਂ ਦੇ ਵਿੱਚ ਰੁਲਣ ਦੇ ਲਈ ਮਜਬੂਰ ਹੋ ਚੁੱਕੇ ਨੇ।
ਫਸਲ ਅੱਗ ਲਾ ਕੇ ਸੜ ਗਈ ਸੀ, ਜਿਹੜੀ ਬਚੀ ਉਹ ਮੰਡੀ ਲੈ ਕੇ ਆਏ ਆ ਤੇ ਰਾਤ ਮੀਂਹ ਪੈ ਗਿਆ। ਹਫਤਾ ਹੋ ਗਿਆ ਸਾਨੂੰ ਬੈਠਿਆਂ ਨੂੰ ਇੱਥੇ, ਕੋਈ ਬੋਰੀ ਨਹੀਂ ਦੇ ਰਹੇ, ਕੋਈ ਕੁਛ ਨਹੀਂ ਕਰ ਰਹੇ, ਕੋਈ ਸਾਡੀ ਖਰੀਦ ਨਹੀਂ ਹੋ ਰਹੀ। ਬਹੁਤ ਦੁਖੀ ਹੋਏ ਹੋਏ ਆ। ਫਸਲ ਬਹੁਤ ਬੇਕਾਰ ਹੋਈ, ਰਾਤ ਇੰਨਾ ਮੀਂਹ ਪਿਆ, ਫਸਲ ਸਾਰੀ ਖਰਾਬ ਹੋਈ ਪਈ ਹੈ। ਹੁਣ ਇਹ ਅੱਗੋਂ ਕੋਈ ਜਵਾਬ ਨਹੀਂ ਦੇ ਰਹੇ ਵੀ ਜਾਂ ਇਹਨੂੰ ਖਰੀਦਾਂਗੇ ਜਾਂ ਕੁਛ ਕਰਾਂਗੇ। ਤੇ ਇਹ ਹੁਣ ਫਸਲ ਦਾ ਹੁਣ ਪਤਾ ਨਹੀਂ ਕੀ ਕਰਨਾ ਇਹਨਾਂ ਨੇ ਕੀ ਨਹੀਂ। ਹੁਣ ਅਸੀਂ ਤਾਂ ਬਹੁਤ ਦੁਖੀ ਹੋਏ ਪਏ ਹਾਂ।
ਕੀ ਦਿੱਕਤ ਕੀ ਆ ਰਹੀ ਹੈ, ਕਿਉਂ ਬੈਠੇ ਹੋ ਇੰਨੇ ਦਿਨਾਂ ਦੇ?
ਦਿੱਕਤ ਕਿ ਬੰਦੇ ਨਹੀਂ, ਬੰਦੇ ਭਰਾਈ ਵਾਲੇ ਨਹੀਂ ਆ ਰਹੀ, ਲੇਬਰਾਂ ਨਹੀਂ ਹੈਗੀਆਂ। ਅੱਛਾ, ਇਹ ਤਾਂ ਮੀਂਹ ਪੈ ਗਿਆ ਤਾਂ ਦੋ ਚਾਰ ਦਿਨ ਫਿਰ ਖਰਾਬ ਹੋਵਾਂਗੇ।
ਇਹ ਵੀ ਕਿਹਾ ਜਾ ਰਿਹਾ ਕਿ ਫਸਲ ਤੁਹਾਡੀ ਗਿੱਲੀ ਹੈ।
ਗਿੱਲੀ, ਇਹ ਤਾਂ ਮੇਨ ਗੱਲ ਕਹਿੰਦੇ ਆ ਜੀ। ਇਹ ਗੱਲ ਮੰਗੇ ਕਹਿੰਦੇ ਮੋਰਚਰਾ ਇੰਨਾ ਹੀ, ਇੰਨਾ ਮੋਚਰਾ ਇੰਨਾ ਕਰਦੇ ਨੇ, ਗਿੱਲੀ ਆ ਜੀ ਇਹ।
ਹਾਂ।
10 ਦਿਨ ਮੈਨੂੰ ਪਰਲੀ ਤੇ ਮੈਨੂੰ 5-6 ਦਿਨ ਹੋ ਗਏ ਬੈਠੇ ਨੂੰ।
ਅੱਛਾ।
ਹਾਂ।
ਅੱਛਾ, ਕੀ ਕਹਿੰਦੇ ਨੇ, ਕਿਉਂ ਨਹੀਂ ਤੁਲ ਰਹੀ ਤੁਹਾਡੀ ਢੇਰੀ?
ਬਸ ਗਿੱਲੀ ਆ ਜੀ, ਗਿੱਲੀ ਕਰਕੇ ਸਾਰ ਦਿੰਦੇ ਜਾਓ ਘਰ ਨੂੰ।
ਹਾਂ, ਨਹੀਂ, ਇੱਥੇ ਜਦੋਂ ਵੇਖਿਆ ਕਿ ਮੀਂਹ ਪਿਆ ਕੱਲ, ਤਾਂ ਭੁਨਰਹੇੜੀ ਦੀ ਮੰਡੀ ਦੇ ਵਿੱਚ ਜਿੰਨੀਆਂ ਹੁਣ ਤੱਕ ਦੀਆਂ ਖਰੀਦ ਕੀਤੀਆਂ ਗਈਆਂ ਬੋਰੀਆਂ ਸਨ, ਉਹਨਾਂ ਦੇ ਉੱਤੇ ਵੀ ਮੀਂਹ ਪਿਆ, ਪਰ ਉਹ ਬੋਰੀਆਂ ਜਿਹੜਾ ਸਵੇਰ ਤੋਂ ਹੀ ਉਹਨਾਂ ਨੂੰ ਗੱਡੀਆਂ ਦੇ ਵਿੱਚ ਲਿਫਟਿੰਗ ਸ਼ੁਰੂ ਕਰ ਦਿੱਤੀ ਗਈ, ਪਰ ਕਿਸਾਨ ਦੀ ਫਸਲ ਗਿੱਲੀ ਹੈ ਤੇ ਬੋਰੀਆਂ ਵਾਲੀ ਸੁੱਕੀ ਹੈ।
ਨਾ, ਉਹ ਗਿੱਲੀ ਹੈ ਤਾਂ ਪਈ ਹੀ ਆ, ਖਿਲਾਰ ਦੇ ਤਾਂ ਝੋਨਾ ਖਿਲਾਰਦੇ ਆ, ਝੋਨੇ ਵਾਂਗੂ ਖਿਲਾਰੀ ਪਈ ਆ, ਝੋਨੇ ਵਾਂਗੂ ਖਿਲਾਰ ਦਿੰਦੇ ਆ, ਸੁਕਾ ਲਓ ਜੀ ਬਸ।
ਹਾਂ।
ਮੈਂ ਇਹਨੂੰ ਮੇਰੇ 5-10 ਦਿਨ ਤੈਨੂੰ ਹੋ ਗਏ, ਮੈਨੂੰ 5-6 ਦਿਨ ਹੋ ਗਏ ਬੈਠੇ ਨੂੰ ਤੇ ਇਦਾਂ ਗੱਲ ਹੋ ਰਹੀ।
ਉਹ ਬਾਤ ਸੁਣੋ ਜੀ, ਹੁਣ ਟਰੱਕ ਸਵੇਰੀ ਲੱਦੇ ਆ, ਗਿੱਲੇ ਲੱਦ ਰਹੇ ਆ ਵੀ ਜਿਹੜੀ ਜ਼ਿਮੀਂਦਾਰ ਕੀ ਫਸਲ ਆ, ਉਹ ਤਾਂ ਜੇ ਮਾੜੀ ਜਿਹੀ ਨਰਮ ਜੀ ਆ, ਮਾੜੀ ਜਿਹੀ ਵੀ, ਤਾਂ ਵੀ ਕਹਿੰਦਾ ਨਰਮ ਆ। ਜਿਹੜੀ ਅੱਜ ਤਾਂ ਰਾਤ ਬਾਰਿਸ਼ ਪਈ ਇੰਨੀ, ਚੂਰੇ ਆ ਥੱਲੇ ਲੱਦ ਰਹੇ ਆ, ਗੋਦਾਮਾਂ ਮਾ ਲੱਗਣ ਲੱਗ ਰਹੇ ਆ। ਹੁਣ ਟਰੱਕ ਤੇ ਸਾਹਮਣੇ ਹੀ ਭਰੇ ਆ, ਤੁਸੀਂ ਵੀ ਦੇਖਿਓ ਟਰੱਕ ਲੱਦ ਰਹੇ ਤੇ।
ਉਹ ਸੁੱਕੀ ਹੈ।
ਉਹ ਸੁੱਕੀ ਕਹਿੰਦੇ ਆ, ਸੁੱਕੀ, ਉਹ ਗਿੱਲੀ ਨਹੀਂ। ਗੋਦਾਮਾਂ ਮਾ ਲੱਗੇਗੀ, ਗਲੇਗੀ ਨਹੀਂ? ਉਹ ਗਲੇਗੀ। ਸਾਡੀ ਮਾੜੀ ਜਿਹੀ ਕੁ ਨਰਮੀ ਆ ਜੇ, ਉਹ ਕਹਿੰਦੇ ਆ ਨਰਮ ਆ, ਬਹਾਨਾ, ਉਹ ਗੱਲ ਕੁਛ ਨਹੀਂ ਹੈ, ਬਹਾਨਾ ਬਸ। ਲੇਬਰ ਹੈ ਹੀ ਨਹੀਂ। ਅਗਲਾ ਕਹਾ ਠਹਿਰ ਜਾਓ, ਤੇਰੀ ਨਰਮ ਆ ਗਈ ਜੀ। ਉਸ ਪਰ ਕੇ ਲਾਵਾਂ ਅਲੱਗ ਮਸ਼ੀਨ ਜੀ, ਇੱਕ ਪੁਆਇੰਟ ਆ ਜੀ। ਇੱਕ ਪੁਆਇੰਟ ਕਿੰਨਾ ਕੁ ਹੋਆ?
ਹੈਰਾਨਗੀ ਆ ਜੀ ਬਸ। ਜ਼ਿਮੀਂਦਾਰ ਬਹੁਤ ਹੈਰਾਨ ਹੋ ਰਿਹਾ।
ਤਾਂ ਇੱਥੇ ਹੋਰ ਵੀ ਕਿਸਾਨ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਕਿਸਾਨ ਦੇ ਬਹੁਤ ਸਾਰੇ ਡਰ ਹੁੰਦੇ ਨੇ ਜਦੋਂ ਫਸਲ ਹੈ ਜਿਹੜੀ ਉਹਦੇ ਖੇਤਾਂ ਦੇ ਵਿੱਚ ਖੜੀ ਹੁੰਦੀ ਹੈ, ਗੜੇਮਾਰੀ ਦਾ ਡਰ ਹੈ ਉਸ ਨੂੰ, ਬੱਦਲਵਾਈ ਦਾ ਡਰ ਹੈ, ਉੱਥੇ ਹੀ ਅੱਗ ਲੱਗਣ ਵਰਗੀਆਂ ਘਟਨਾਵਾਂ ਦਾ ਜਿਹੜਾ ਡਰ ਹੈ ਇਹ ਵੀ ਕਿਸਾਨ ਨੂੰ ਹੁੰਦਾ ਹੈ। ਤਾਂ ਇਸੇ ਵਜ੍ਹਾ ਕਰਕੇ ਕਿਸਾਨ ਹੈ ਆਪਣੀ ਫਸਲ ਸਾਂਭਣ ਦੀ ਕੋਸ਼ਿਸ਼ ਕਰਦਾ ਹੈ। ਪਰ ਮੰਡੀ ਦੇ ਵਿੱਚ ਇੱਥੇ ਜਿਹੜੀ ਹਰਾਸ਼ਮੈਂਟ ਹੋ ਰਹੀ ਹੈ, ਇਸ ਨੂੰ ਵੇਖ ਕੇ ਇਹ ਲੱਗਦਾ ਹੈ ਕਿ ਜਿਹੜੀ ਨਵੀਂ ਪੀੜ੍ਹੀ ਹੈ ਉਹ ਇਹ ਕਹਿਣ ਲੱਗ ਜਾਵੇਗੀ ਆਪਣੇ ਮੂੰਹ ਤੋਂ ਹੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਛੱਡ ਦਿਆਂਗੇ। ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਹਾਂ, ਕਿਹੜੇ ਪਿੰਡ ਤੋਂ?
ਭੁਨਰਹੇੜੀ।
ਠੀਕ ਹੈ, ਕੀ ਹਾਲਾਤ ਨੇ ਬਾਈ ਜੀ?
ਹਾਲਾਤ ਤਾਂ ਠੀਕ ਨਹੀਂ ਹੈਗੇ ਜੀ ਉਰੇ, ਹਫਤਾ ਹੋ ਗਿਆ।
ਇਹੀ ਵਜ੍ਹਾ ਹੈ ਜਿਹੜੀ ਨਵੀਂ ਪੀੜ੍ਹੀ ਹੈ ਬਾਹਰ ਜਾ ਰਹੀ ਹੈ, ਖੇਤੀ ਨਹੀਂ ਕਰਨੀ ਚਾਹੁੰਦੇ?
ਹਾਂ ਜੀ ਹਾਂ, ਇਹੀ ਹੈ, ਇਹਦੀ ਵਜ੍ਹਾ ਇਹੀ ਆ, ਕਿਉਂ ਉੱਥੇ ਸਾਨੂੰ ਹਫਤਾ ਹੋ ਗਿਆ ਖੱਜਲ ਖੁਆਰ ਹੁੰਦਿਆਂ ਨੂੰ। ਹਾਂ ਜੀ।
ਸਰਕਾਰ ਨੂੰ ਚਾਹੀਦਾ ਇਸ ਬਾਰੇ, ਕਿਸਾਨਾਂ ਬਾਰੇ ਸੋਚਣਾ ਚਾਹੀਦਾ ਵੀ ਚੱਲ ਜੇ ਕੋਈ ਮਾੜਾ ਕਣਕ ਤਾਂ ਉੱਪਰ ਸੁੱਕਦੀ ਤਾਂ ਹੈ, ਬਹੁਤ ਨਹੀਂ ਗਿੱਲੀ ਤਾਂ ਨਹੀਂ ਹੁੰਦੀ ਹੈਗੀ ਜੀ ਇਹ। ਉੱਪਰ ਉੱਪਰ ਆ, ਥੱਲੇ ਸੁੱਕੀ ਪਈ ਆ ਕਣਕ ਤਾਂ ਠੀਕ ਹੈ। ਵੀ ਚੱਲ ਆਹ ਨਾ ਉਹ ਕਰਨ, ਹੈਰਾਨ ਕਰਨ, ਨਾਲ ਨਾਲ ਬੋਲੀ ਕਰਨ, ਨਾਲ ਨਾਲ ਤੁਲ ਜੇ ਕਣਕ ਪਰਾਂ ਨਿਬੜੇ ਕੰਮ ਜੀ।
ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜਿਹੜੀ, ਤੇ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਇਸ ਦਾ ਹੱਲ ਕਰੇ ਤੇ ਕਿਸਾਨਾਂ ਨੂੰ ਹੈ ਜਿਹੜਾ ਪਹਿਲ ਦੇ ਤੌਰ ਦੇ ਉੱਤੇ ਉਹਨਾਂ ਦਾ ਦਾਣਾ ਦਾਣਾ ਮੰਡੀਆਂ ਦੇ ਵਿੱਚੋਂ ਖਰੀਦਿਆ ਜਾਵੇ।